ਮੈਨੂੰ ਬਹੁਤ ਸਾਲ ਹੋ ਗਏ ਸੀ, ਪੰਦਰਾਂ ਸਾਲ ਹੋ ਗਏ ਸੀ ਪਿਛਲੇ ਮਝੈਲ ਵੇਲੇ ਮੈਨੂੰ ਬਹੁਤ ਪਿਆਰ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ, ਹਮੇਸ਼ਾ ਹੀ ਮਿਲਿਆ, ਪਰ ਇੱਕ ਹੁੰ- ਹੁੰਦਾ ਹੈ ਨਾ, ਜਿਵੇਂ ਆਪਾਂ ਟ੍ਰੇਲਰ ਜਦੋਂ ਲਾਂਚ ਕੀਤਾ ਸੀ, ਉਦੋਂ ਨਹੀਂ ਸੀ ਸੋਚਿਆ ਕਿ ਅਸੀਂ ਜਦੋਂ ਅਹ, daaro ਸੁਪਰ ਹਿੱਟ ਵੀ ਹੋ ਜੂਗੀ ਤੇ ਅਸੀਂ ਇੱਥੇ ਫਿਰ ਸਕਸੈਸ ਪਾਰਟੀ ਕਰਾਂਗੇ ਜਾਂ ਅਸੀਂ ਪ੍ਰੀਮੀਅਰ ਕਰਾਂਗੇ। ਸੋ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਹ ਦਿਨ ਨਸੀਬ ਹੋਇਆ। ਹਰ ਕਲਾਕਾਰ ਇਹ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਐਸਾ ਦਿਨ ਆਵੇ ਔਰ ਸਾਡੇ ਵਰਗੇ ਥੋੜ੍ਹਾ ਜਿਹਾ ਵੱਧ ਭਾਵੁਕ ਨੇ, ਇਸ ਕਰਕੇ ਟਾਈਮ ਬਹੁਤ ਲੱਗ ਗਿਆ, ਪਰ ਮੈਂ ਫੇਰ ਵੀ ਸ਼ੁਕਰਗੁਜ਼ਾਰ ਹਾਂ ਕਿ ਕੋਈ ਗੱਲ ਨਹੀਂ, ਕਈ ਵਾਰੀ ਦੇਰ ਹੋ ਜਾਂਦੀ ਆ, ਦਿਨ ਪਰਮਾਤਮਾ ਜ਼ਰੂਰ ਤੁਹਾਨੂੰ ਦਿਖਾਉਂਦਾ, ਤੁਸੀਂ ਲੱਗੇ ਰਹੋ। ਮੈਂ ਲੱਗੀ ਰਹੀ ਔਰ ਮੈਂ ਕੇਬਲ ਵਨ ਦਾ ਬਹੁਤ thanks ਕਰਦੀ ਹਾਂ। ਸੁਮਿਤ ਭਾਜੀ ਹੋਰਾਂ ਨੇ ਜਿਸ ਤਰੀਕੇ ਨਾਲ daaro ਨੂੰ ਪ੍ਰਮੋਟ ਕੀਤਾ, ਬਹੁਤ ਦਿਲ ਜਾਨ ਲਾ ਕੇ ਜਿਸ ਤਰੀਕੇ ਨਾਲ ਅਸੀਂ ਬਣਾਈ, ਸੁਮਿਤ ਸਰ ਹੋਰਾਂ ਨੇ, ਉਹਨਾਂ ਦੀ ਪੂਰੀ ਟੀਮ ਨੇ ਜਿਸ ਤਰੀਕੇ ਨਾਲ ਰਿਲੀਜ਼ ਕੀਤੀ, ਇਹ ਬਹੁਤ ਵੱਡੀ ਗੱਲ ਸੀ ਔਰ ਸਾਡੇ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਔਰ ਮੇਰੇ ਨਾਲ ਦੇ ਸਾਰੇ ਕੋ ਆਰਟਿਸਟ ਬੈਠੇ ਨੇ। ਮੈਂ ਜੇ ਮੈਂ ਚੰਗਾ ਪਰਫਾਰਮ ਕਰ ਪਾਈ, ਸਭ ਨੂੰ ਚੰਗਾ ਲੱਗਿਆ, ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਕਰਕੇ ਹੀ ਪਰਫਾਰਮ ਕਰ ਪਾਈ। So thank you so much. Media ਦਾ ਬਹੁਤ ਬਹੁਤ ਸ਼ੁਕਰੀਆ।